ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣੀ ਹੈ ਜੀ ਤੇ ਕਹਿੰਦੇ ਅਠਾਈ ਜਨਵਰੀ ਇੱਕ ਅਜਿਹਾ ਦਿਨ ਮੰਨਿਆ ਜਾ ਰਿਹਾ ਜਿਸ ਦਿਨ ਸਾਰੀ ਧੁੰਦ ਜਿਹੜੀ ਹੈ ਛਟ ਜਾਣੀ ਹੈ। ਵੱਖ-ਵੱਖ ਪੰਥਕ ਮਾਮਲੇ ਜਿਹੜੇ ਇਸ ਟਾਈਮ ਫਿਜ਼ਾ ਦੇ ਵਿੱਚ ਘੁੰਮ ਰਹੇ ਨੇ, ਕਈਆਂ ਉੱਤੇ ਦੁਬਿਧਾ ਵੀ ਹੈ, ਕਈਆਂ ਉੱਤੇ ਸ਼ੰਕ ਸ਼ੋਭੇ ਵੀ ਖੜੇ ਨੇ। ਉਹ ਕਹਿੰਦੇ ਅਠਾਈ ਜਨਵਰੀ ਇਸ ਨੂੰ ਜਿਹੜੀ ਹੈ ਸਾਰੀ ਧੁੰਦ ਉਹ ਛਟ ਜਾਣੀ।
ਪ੍ਰਵੀਨ ਜੀ, ਦੋ ਦਸੰਬਰ ਨੂੰ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜੇ ਹੁਕਮਨਾਮੇ ਪੜ੍ਹੇ ਗਏ, ਜੋ ਆਦੇਸ਼ ਦਿੱਤੇ ਗਏ, ਉਹਨਾਂ ਦੀ ਪਾਲਣਾ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਕਰਨੀ ਸੀ, ਚਾਹੇ ਉਹ ਦਾਗੀ ਸੀ ਚਾਹੇ ਉਹ ਬਾਗੀ ਸੀ।
ਜੀ। ਹੂੰ ਹੂੰ ਹੂੰ
ਉਹਨਾਂ ਸਾਰੀਆਂ ਧਿਰਾਂ ਨੂੰ ਉਹ ਦਿਸ਼ਾ ਨਿਰਦੇਸ਼ ਦਿੱਤਾ ਗਿਆ। ਉੱਥੋਂ ਈਵਨ ਰਾਹ ਦਿਖਾਇਆ ਗਿਆ ਕਿ ਭਾਈ, ਕਿਉਂਕਿ ਮੈਨੂੰ ਯਾਦ ਹੈ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਆਹ ਜਿਹੜੀ ਸਾਰੀ ਲੀਡਰਸ਼ਿਪ ਖੜੀ ਹੈ ਪੰਥਕ ਤੌਰ ਤੇ ਆਧਾਰ ਗਵਾ ਚੁੱਕੀ ਹੈ, ਨੁਮਾਇੰਦਗੀ ਕਰਨ ਦਾ ਆਧਾਰ ਗਵਾ ਚੁੱਕੀ ਹੈ।
ਹੂੰ
ਮਤਲਬ ਉਹਨਾਂ ਨੂੰ ਮੁੜ ਕੇ ਆਧਾਰ ਹਾਸਲ ਕਰਨ ਦਾ ਰਾਹ ਵੀ ਦਿਖਾਇਆ ਉਸ ਦਿਨ ਕਿ ਭਾਈ ਇਸ ਤਰੀਕੇ ਨਾਲ ਅਗਾਂਹ ਵਧੋ, ਮੁੜ ਕੇ ਮੈਂਬਰਸ਼ਿਪ ਹਾਸਲ ਕਰੋ ਤੇ ਉਸ ਮੈਂਬਰਸ਼ਿਪ ਚੋਂ ਤੁਹਾਨੂੰ ਮੁੜ ਕੇ ਚੁਣਿਆ ਜਾਂਦਾ, ਚੁਣ ਕੇ ਆ ਜਾਓ।
ਹੂੰ ਹੂੰ ਹੂੰ
ਪਰ ਉਹ ਰਾਹ ਚੁਣਨ ਦੀ ਬਜਾਏ ਫਿਰ ਉਹੀ ਰਾਜਨੀਤਿਕ ਪੈਂਤੜੇਬਾਜ਼ੀ ਵਾਲਾ ਰਾਹ ਚੁਣਨ ਲੱਗ ਪਈਆਂ ਧਿਰਾਂ, ਤੇ ਇੱਕ ਧਿਰ ਮੁੜ ਕੇ ਸ਼ਿਕਾਇਤਾਂ ਦਰ ਸ਼ਿਕਾਇਤਾਂ ਤੇ ਆ ਗਈ, ਇੱਕ ਧਿਰ ਧੱਕੇ ਨਾਲ ਅੱਗੇ ਵਧ ਗਈ।
ਹੂੰ
ਇਹ ਸਾਰੇ ਵਰਤਾਰੇ 'ਚ ਲੈ ਦੇ ਕੇ ਕੱਲੇ ਗਿਆਨੀ ਰਘਬੀਰ ਸਿੰਘ ਚਰਚਾ ਚ ਆਉਂਦੇ ਰਹੇ, ਕਿਉਂਕਿ ਜਿਹੜੇ ਫੈਸਲੇ ਪੰਜ ਸਿੰਘ ਸਾਹਿਬਾਨ ਨੇ ਲਏ ਸੀ ਉਹਨਾਂ ਦੇ ਵਿੱਚੋਂ ਸਿੱਧੀ ਪਹੁੰਚ ਅਪਰੋਚ ਸ਼ਿਕਾਇਤ ਕਰਨ ਵਾਲੀ ਧਿਰ ਵੀ, ਮਸਲਾ ਹੱਲ ਕਰਾਉਣ ਵਾਲੀ ਧਿਰ ਵੀ, ਹਾਮੀ ਭਰਾਉਣ ਵਾਲੀ ਧਿਰ ਵੀ, ਮਨਾਉਣ ਵਾਲੀ ਧਿਰ ਵੀ, ਸਮਾਂ ਵਧਾਉਣ ਵਾਲੀ ਧਿਰ ਵੀ, ਹਰ ਪਹਿਲੂ ਤੇ ਉਹ ਜਦ ਰਘਬੀਰ ਸਿੰਘ ਨੂੰ ਲੈ ਦੇ ਕੇ ਗੱਲ ਕਰਦੀ ਰਹੀ ਕਿ ਅਸੀਂ ਜਾਇਆ ਜੀ, ਮਿਲਿਆ ਜੀ, ਮਨਾ ਲਏ ਜੀ, ਮੰਨ ਗਏ ਜੀ, ਉਹਨਾਂ ਨੇ ਹਾਮੀ ਭਰਤੀ ਜੀ।
ਹੂੰ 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 ਹੂੰ
ਮਤਲਬ ਇਹ ਸਵਾਲ ਵੀ ਹੋਣ ਲੱਗ ਪਿਆ ਕਿ ਜਿਹੜੇ ਪੰਜ ਸਿੰਘ ਸਾਹਿਬ ਦੇ ਫੈਸਲੇ ਨੇ, ਕੀ ਉਹਨਾਂ ਨੂੰ ਇੱਕ ਸਿੰਘ ਸਾਹਿਬਾਨ ਪਲਟ ਸਕਦੇ ਨੇ, ਕੀ ਉਹਦੇ ਵਿੱਚ ਕੋਈ ਛੂਟ ਦੇ ਸਕਦੇ ਨੇ?
ਜੀ ਜੀ ਹੂੰ
ਸੋ ਸਿੰਘ ਸਾਹਿਬ ਵੀ ਨਿਸ਼ਾਨੇ ਤੇ ਆਉਣ ਲੱਗ ਪਏ ਤੇ ਇਹ ਵੀ ਆਉਣ ਲੱਗ ਪਿਆ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਜ਼ਿਸ਼ ਤਹਿਤ ਲਾਂਭੇ ਕਰਤਾ ਜੀ, ਇਸ ਲਈ ਇਹ ਨਰਮ ਰੱਖਦੇ ਨੇ, ਇਹ ਇਹ ਅਕਾਲੀ ਦਲ ਨਾਲ ਮਤਲਬ ਕਿ ਉਸ ਤਰ੍ਹਾਂ ਨਿਭ ਸਕਦੇ ਨੇ, ਇਸ ਲਈ ਕਹਿੰਦੇ ਜੀ ਕੁਝ ਵੀ ਸੈਟਿੰਗ ਹੋ ਸਕਦੀ।
ਹੂੰ ਹੂੰ
ਜਦੋਂ ਇਹ ਗੱਲਾਂ ਆਈਆਂ ਤਾਂ ਇੱਕ ਵਾਰ ਫਿਰ ਸਿੰਘ ਸਾਹਿਬਾਨ ਨੇ ਵੀ ਸੁਚੇਤ ਹੁੰਦਿਆਂ ਮੈਨੂੰ ਪਤਾ ਲੱਗਾ ਕਿ ਜਿਸ ਦਿਨ ਧਾਮੀ ਹੋਰੀ ਵਡਾਲਾ ਹੋਰੀ ਮਿਲ ਕੇ ਵੀ ਆਏ, ਉਸ ਦਿਨ ਵੀ ਉਹਨਾਂ ਨੇ ਕਿਹਾ ਕਿ ਭਾਈ ਆਹ ਅਕਾਲੀ ਦਲ ਵਾਲੀ badal ਧਿਰ ਨੇ ਤਾਂ ਚਾਹੇ ਮਤਲਬ ਕਿ ਵੋਟਰਾਂ ਸੋਟਰਾਂ ਸਮਰਥਕਾਂ ਤੋਂ ਹੀ ਹੱਥ ਖੜੇ ਕਰਾ ਲਏ, ਉਹਨਾਂ ਨੇ ਤਾਂ ਆਪਣੀ ਸ਼ਕਤੀ ਦਿਖਾਉਣੀ ਸ਼ੁਰੂ ਕਰ ਲਈ, ਤੁਸੀਂ ਰੋਜ਼ ਸਾਡੇ ਕੋਲ ਨੂੰ ਆ ਜਾਂਦੇ ਹੋ, ਅਸੀਂ ਤਾਂ ਫੈਸਲਾ ਸੁਣਾਇਆ ਹੋਇਆ,
ਹਾਂਜੀ। ਹੂੰ
ਤੁਸੀਂ ਵੀ ਕੋਈ ਆਪਣਾ ਇਕੱਠ ਕੁੱਠ ਕਰਕੇ ਦੱਸੋ ਨਾ, ਤੁਸੀਂ ਵੀ ਕੋਈ ਕਿਸੇ ਦੱਸੋ ਸੀ ਕਿ ਤੁਹਾਡੇ ਨਾਲ ਕੋਈ ਹੈ ਵੀ ਹੈ ਕਿ ਤੁਸੀਂ ਉੱਥੇ ਹੀ ਉਵੇਂ ਫਿਰ ਜਾਂਦੇ ਰੋਜ਼ ਸ਼ਿਕਾਇਤਾਂ ਲੈ ਕੇ।
ਹੂੰ ਹੂੰ
ਕਹਿੰਦੇ ਇਹੀ ਜਿਹੀ ਵੀ ਕੋਈ ਗੱਲਬਾਤ ਹੋਈ। ਉਸੇ ਦਿਨ ਇਹ ਧਾਮੀ ਸਾਹਿਬ ਹਾਮੀ ਭਰ ਕੇ ਆਏ ਸੀਗੇ, ਠੀਕ ਹੈ ਜੀ, ਸੱਤ ਮੈਂਬਰੀ ਕਮੇਟੀ ਜੀ ਤੁਸੀਂ ਦਿਸ਼ਾ ਨਿਰਦੇਸ਼ ਦਿੰਦੇ ਹੋ, ਮੈਂ ਆਪਣੇ ਮੈਂਬਰਾਂ ਦੀ ਮੀਟਿੰਗ 'ਚ ਵਿਚਾਰੂੰਗਾ। ਉਹ ਮੈਂਬਰਾਂ ਦੀ ਮੀਟਿੰਗ ਵੀ ਹੋ ਲਈ।
ਹੂੰ ਹੂੰ
ਮਸਲਾ ਬਹੁਤ ਵੱਡਾ ਸੀ ਸ਼੍ਰੋਮਣੀ ਕਮੇਟੀ ਦੀ ਵੋਟਰ ਸੂਚੀਆਂ ਵਾਲਾ, ਕਿ ਉਹ 'ਚ ਜਿਸ ਤਰ੍ਹਾਂ ਦੀ ਛੇੜਖਾਨੀ ਹੋਈ ਹੈ, ਜਿਸ ਤਰ੍ਹਾਂ ਉਹਦੇ ਵਿੱਚ ਬਿਨਾਂ ਸਿੰਘ ਤੇ ਬਿਨਾਂ kaur ਵਾਲੇ ਨਾਮਾਂ ਨੂੰ ਸ਼ਾਮਲ ਕਰਕੇ ਵੋਟਰ ਬਣਾਇਆ ਤੇ ਉਹ ਸ਼ੰਕੇ ਸੋਭੇ ਖੜੇ ਹੋ ਗਏ।
ਹਾਂਜੀ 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 ਆਪਾਂ ਚਰਚਾ ਹੂੰ
ਉਹਦੇ ਆਧਾਰ ਤੇ ਸੁਖਬੀਰ badal, ਬਲਵਿੰਦਰ ਭੁੰਦੜ, ਦਲਜੀਤ ਸਿੰਘ ਚੀਮਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਹੋਰ ਅਕਾਲੀ ਲੀਡਰਸ਼ਿਪ ਜਾ ਕੇ ਐਸ ਐਸ ਆਰ ਓ ਸਾਹਿਬ ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਦੇ ਕਮਿਸ਼ਨਰ ਨੇ, ਉਹਨਾਂ ਨੂੰ ਸ਼ਿਕਾਇਤ ਪੱਤਰ ਵੀ ਦਿਆ ਤੇ ਦਰੁਸਤੀ ਹੋਣ ਦੀ ਕਾਰਵਾਈ ਵੀ ਸ਼ੁਰੂ ਹੋ ਗਈ।
ਹੂੰ ਹੂੰ
ਇਹ ਪਹਿਲੂ ਬਿਲਕੁਲ ਵਾਚਣਯੋਗ ਹੈ।
ਜੀ
ਪਰ ਉਸੇ ਮੀਟਿੰਗ 'ਚ ਸੱਤ ਮੈਂਬਰੀ ਕਮੇਟੀ ਆਉਣੀ ਸੀ, ਉਹਦਾ ਕਿੱਥੇ ਗਿਆ?
ਹੂੰ।
ਹੁਣ ਜਦੋਂ ਇਹ ਸਾਰੇ ਮਸਲੇ ਆਏ ਤਾਂ ਇੱਕ ਵਾਰ ਫਿਰ ਸੁਧਾਰ ਧਿਰ ਉੱਧਰ ਨੂੰ ਤੁਰੀ ਕਿ ਜਥੇਦਾਰ ਸਾਹਿਬ ਤੁਸੀਂ ਬੁਲਾ ਲਓ ਸੱਤ ਮੈਂਬਰੀ ਕਮੇਟੀ ਦੀ ਬੈਠਕ, ਤੁਹਾਡੇ ਕਹੇ ਤੇ ਕੁਝ ਹੋ ਜਾਵੇ। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਛੱਡੋ, ਆਪਾਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਬੁਲਾਉਂਦੇ ਹਾਂ।
ਹੂੰ।
ਮੇਰੀ ਕੱਲ੍ਹ ਅਕਾਲੀ ਲੀਡਰਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਨਹੀਂ ਜੀ ਇਹ ਤਾਂ ਰੂਟੀਨ ਕਾਰਵਾਈ ਲਈ ਜਥੇਦਾਰ ਸਾਹਿਬ ਨੇ ਦੋ ਚਾਰ ਮਹੀਨੇ ਬਾਅਦ ਬੁਲਾਉਣੀ ਹੁੰਦੀ ਹੈ। ਮੈਂ ਕਹਿੰਦਾ ਬਿਲਕੁਲ ਕੁਝ ਰੂਟੀਨ ਮਾਮਲੇ ਵੀ ਹੋਣਗੇ, ਪਰ ਰੂਟੀਨ ਮਾਮਲਿਆਂ ਦੇ ਨਾਲ ਨਾਲ ਦੋ ਦਸੰਬਰ ਨੂੰ ਜਿਹੜੇ ਹੁਕਮ ਦਿੱਤੇ ਗਏ ਉਹਨਾਂ ਹੁਕਮਾਂ ਦੀ ਜਿਹੜੀ ਪਾਲਣਾ ਨਹੀਂ ਹੋਈ ਉਹਦੀ ਪੁਣਛਾਣ ਵੀ ਹੋਊਗੀ।
ਹੂੰ।
ਪੁਣਛਾਣ ਹੋਊਗੀ ਕਿ ਸੱਤ ਮੈਂਬਰੀ ਕਮੇਟੀ ਨੂੰ ਕਿਉਂ ਨਹੀਂ ਅਧਿਕਾਰ ਖੇਤਰ ਦਿੱਤਾ ਗਿਆ ਅਕਾਲੀ ਦਲ ਦੀ ਮੁੜ ਬਹਾਲੀ ਦੀ ਮੈਂਬਰਸ਼ਿਪ ਸ਼ੁਰੂ ਕਰਨ ਦਾ।
ਹੂੰ।
ਪੁਣਛਾਣ ਹੋਊਗੀ ਕਿ ਕਿਉਂ ਆਪਣੇ ਆਪ ਹੀ ਵੋਟਰ ਮੁਹਿੰਮ ਸ਼ੁਰੂ ਕਰ ਲਈ, ਉਹ ਵੀ ਉਸ ਧਿਰ ਨੇ ਜਿਹਨੂੰ ਕਿਹਾ ਗਿਆ ਆਧਾਰਹੀਣ ਸੀ, ਆਧਾਰ ਹਾਸਲ ਤਾਂ ਕਰੋ ਪਹਿਲਾਂ, ਡਾਇਰੈਕਟ ਕਿਵੇਂ ਸ਼ੁਰੂ ਹੋ ਗਏ।
ਹੂੰ।
ਪੁਣਛਾਣ ਇਹ ਵੀ ਹੋਊਗੀ ਕਿ ਜਦੋਂ ਜਥੇਦਾਰ ਸਾਹਿਬ ਨੇ ਇਹ ਕਹਿਤਾ ਕਿ ਕੋਈ ਕਮੇਟੀ ਨਹੀਂ ਬਣ ਸਕਦੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣਾ ਪੱਖ ਰੱਖਤਾ ਪੰਜ ਪਿਆਰਿਆਂ ਮੂਹਰੇ, ਗੁਰੂ ਸਾਹਿਬ ਮੂਹਰੇ, ਇਹ ਮਾਮਲਾ ਖਤਮ ਹੈ, ਉਹਦੇ ਬਾਵਜੂਦ ਵੀ ਮਤਲਬ ਕਿ ਉਹ ਕਮੇਟੀ ਸਟੈਂਡ ਕਰ ਰਹੀ ਆ, ਫਿਰ ਇਹ ਪੁਣਛਾਣ ਤਾਂ ਇਸ ਮਸਲੇ ਦੀ ਵੀ ਹੋਊਗੀ। ਹਾਂ, ਪੁਣਛਾਣ ਤਾਂ ਇਹ ਵੀ ਹੋਊਗੀ ਕਿ ਸਿਕੰਦਰ ਸਿੰਘ ਮਲੂਕੇ ਵਾਲਾ ਮਾਮਲਾ ਕਿੱਥੇ ਗਿਆ, ਜਿਹੜੇ ਉਦੋਂ ਗੈਰ ਹਾਜ਼ਰ ਸੀ ਉਹ ਮੁੜ ਕੇ ਕਦੋਂ ਬੁਲਾਉਣੇ ਨੇ, ਕਦੋਂ ਤਨਖਾਹ ਲਾਉਣੀ ਹੈ, ਉਹ ਕਿੱਥੇ ਗਿਆ, ਉਹ ਆਪਣੇ ਆਪ ਹੀ ਐਂ ਮਾਫੀ ਹੋਗੀ।
ਹੂੰ। ਹੂੰ।
ਪੁਣਛਾਣ ਇਹ ਵੀ ਹੋਊਗੀ ਕਿ ਜਿਹੜੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਕਿਹਾ ਸੀਗਾ ਕਿ ਸਪਸ਼ਟੀਕਰਨ ਤੁਹਾਡਾ ਪ੍ਰਵਾਨ ਨੀ ਗਾ ਤੇ ਤੁਸੀਂ ਜਨਤਕ ਸਮਾਗਮਾਂ 'ਚ ਨਹੀਂ ਵਿਚਰ ਸਕਦੇ ਜਦ ਤੱਕ ਤੁਹਾਨੂੰ ਇੱਥੇ ਨਹੀਂ ਬੁਲਾਇਆ ਜਾਂਦਾ, ਉਹਨਾਂ ਨੂੰ ਬੁਲਾਉਣ ਵਾਲਾ ਮਾਮਲਾ ਵੀ ਆਊਗਾ।
ਹੂੰ।
ਮਾਮਲਾ ਚਿੱਠੀ ਜਿਹੜੀ ਜਨਤਕ ਕਰਨੀ ਸੀ। ਸੋ ਕੁਝ ਸਵਾਲ ਸਿੰਘ ਸਾਹਿਬ ਦੇ ਪਾਲੇ 'ਚ ਖੜੇ ਨੇ, ਜ਼ਿਆਦਾਤਰ ਸਵਾਲ ਅਕਾਲੀ ਦਲ ਵਾਲੀ ਧਿਰ ਦੇ ਪਾਲੇ 'ਚ ਖੜੇ ਨੇ, ਕੁਝ ਸਵਾਲ ਮਤਲਬ ਕਿ ਸੰਗਤ ਦੇ ਮਨਾਂ 'ਚ ਖੜੇ ਨੇ ਤੇ ਕੁਝ ਸਵਾਲ ਸੁਧਾਰ ਲਹਿਰ ਵਾਲੀ ਧਿਰ ਨੂੰ ਵੀ ਖੜੇ ਨੇ।
ਹੂੰ।
ਸੋ ਸਮੁੱਚੇ ਸਵਾਲਾਂ ਦਾ ਹੱਲ ਹੋ ਸਕਦਾ ਅਠਾਈ ਤਰੀਕ ਨੂੰ ਆ ਜਾਵੇ।
ਹੂੰ। ਜੀ ਜੀ।
ਅਕਾਲੀ ਦਲ ਦਾ ਫਿਕਰ ਜ਼ਰੂਰ ਵਧਿਆ, ਉਹਨਾਂ ਨੂੰ ਲੱਗਦਾ ਕਿ ਕਿਤੇ ਦੋ ਤਰੀਕ ਵਾਲੀ ਨਾ ਹੋਵੇ, ਕਿਤੇ ਮੁੜ ਕੇ ਤਲਬ ਨਾ ਕਰ ਲਏ ਜਾਓ, ਕਿਤੇ ਜਿਹੜੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੈ ਉਹਦੇ ਉੱਪਰ ਰੋਕ ਰੋਕ ਨਾ ਲੱਗ ਜਾਵੇ, ਬ੍ਰੇਕ ਨਾ ਲੱਗ ਜਾਵੇ, ਹੈ ਨਾ।
ਹੂੰ। ਹੂੰ।
ਦੂਸਰੇ ਪਾਸੇ ਕੁਝ ਤਰ੍ਹਾਂ ਇਹ ਵੀ ਕਹਿੰਦੀ ਹੈ ਕਿ ਹੁਣ ਸੈਟਿੰਗ ਹੋ ਗਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿਹਾ ਤਾਂ ਹੈ ਸਿੰਘ ਸਾਹਿਬ ਨੇ, ਪਰ ਉਹਨਾਂ ਦੀ ਬਹਾਲੀ ਦਾ ਸ਼ਬਦ ਨਹੀਂ ਕਿਹਾ ਕਿ ਹਾਂ ਹੁਣ ਤੋਂ ਸੇਵਾ ਸੰਭਾਲਣ, ਅਜੇ ਤੱਕ ਉਹਨਾਂ ਨੇ ਸੇਵਾ ਸੰਭਾਲੀ ਨਹੀਂ।
ਹੂੰ।
ਤੇ ਜੇ ਸੇਵਾ ਨਹੀਂ ਸੰਭਾਲੀ ਤਾਂ ਮਤਲਬ ਪੰਜ ਸਿੰਘ ਸਾਹਿਬਾਂ ਦੀ ਬੈਠਕ 'ਚ ਨਹੀਂ ਆਉਣਗੇ, ਤੇ ਜੇ ਗਿਆਨੀ ਹਰਪ੍ਰੀਤ ਸਿੰਘ ਨਹੀਂ ਆਏ ਕਹਿੰਦੇ ਇਹਦਾ ਮਤਲਬ ਕੀ ਬਾਕੀਆਂ ਨੂੰ ਮਨਾ ਲਿਆ ਗਿਆ।
ਹੂੰ।
ਸੋ ਇਸ ਲਈ ਕਿਤੇ ਇਹ ਤਾਂ ਨਹੀਂ ਗਾ ਕਿ ਕੌਮ ਦੇ ਸਿਰ ਦੇ ਉੱਤੇ ਧੁੰਦ ਖੜੀ ਰਹੇ ਤੇ ਇਹ ਆਪਣਾ ਵਿੱਚੋਂ ਲਾਈਟਾਂ ਬਾਲ ਕੇ ਗੱਡੀ ਕੱਢ ਕੇ ਲੈ ਜਾਣ। ਸੋ ਇਹ ਵੀ ਸਵਾਲ ਖੜੇ ਹੋ ਗਏ ਨੇ।
ਹੂੰ।
ਸੋ ਇਸ ਲਈ ਅਠਾਈ ਤਰੀਕ ਨੂੰ ਬਹੁਤ ਕੁਝ ਸਪਸ਼ਟ ਹੋਣਾ ਹੈ। ਇਹਨਾਂ ਮੂਹਰੇ ਜਥੇਦਾਰ ਸਾਹਿਬਾਨ ਮੂਹਰੇ ਚੁਣੌਤੀ ਹੈ ਕਿ ਅਕਾਲ ਤਖਤ ਸਾਹਿਬ ਦੇ ਰੁਤਬੇ ਨੂੰ ਕਾਇਮ ਰੱਖਣਾ ਤੁਹਾਡੀ ਜ਼ਿੰਮੇਵਾਰੀ ਹੈ ਤੇ ਹੁਕਮਨਾਮਿਆਂ ਨੂੰ ਪ੍ਰਵਾਨ, ਮਤਲਬ ਮੇਰੀ ਕੱਲ ਸਾਬਕਾ ਜਥੇਦਾਰ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸੀ ਕਿ ਜਾਂ ਤਾਂ ਗੁਰੂ ਦੇ ਸਨਮੁਖ ਹੋਇਆ ਜਾਂਦਾ ਜਾਂ ਮੁਨਕਰ ਹੋਇਆ ਜਾਂਦਾ। ਹੁਣ ਇਹ ਧਿਰ ਮੁਨਕਰ ਹੋਣਾ ਨਹੀਂ ਚਾਹੁੰਦੀ ਪਰ ਸਨਮੁਖ ਹੋ ਨਹੀਂ ਰਹੀ, ਸੋ ਇਸ ਲਈ ਹੁਣ ਸਾਰੀ ਗੱਲ ਸਿੰਘ ਸਾਹਿਬਾਨ ਤੇ ਆ। ਪੰਜ ਸਿੰਘ ਸਾਹਿਬਾਨਾਂ ਦੀ ਅਠਾਈ ਜਨਵਰੀ ਹੋਣ ਵਾਲੀ ਬੈਠਕ ਦੇ ਵਿੱਚ ਮੈਨੂੰ ਲੱਗਦਾ ਧੁੰਦ ਦੇ ਸਾਰੇ ਬੱਦਲ ਛਟ ਜਾਣਗੇ।
ਜੀ ਜੀ, ਦੇਖੋ ਕੀ ਬਣਦਾ, ਪਰ ਜਿਵੇਂ ਤੁਸੀਂ ਕਿਹਾ ਵੀ ਭਰੋਸੇਯੋਗਤਾ ਵੀ ਹੁਣ ਤਾਂ ਦਾਅ ਤੇ ਲੱਗੀ ਪਈ ਹੈ ਤੇ ਹੋਰ ਜਿਹੜੀਆਂ ਗੱਲਾਂ ਬਾਤਾਂ ਨੇ ਉਹਨਾਂ ਨੇ ਦੁਵਿਧਾ ਵੀ ਨਵੀਂ ਬਹੁਤ ਜ਼ਿਆਦਾ ਖੜੀ ਕਰ ਦਿੱਤੀ ਹੈ। ਇੰਨਾ ਕੁ ਕੁਛ ਵਾਪਰ ਰਿਹਾ ਪੰਥਕ ਰਾਜਨੀਤੀ ਦੇ ਵਿੱਚ ਵੀ ਲੋਕਾਂ ਦਾ ਇਹਨਾਂ ਮਸਲਿਆਂ ਤੋਂ ਨੀਰਸ ਹੋਣਾ ਵੀ ਇੱਕ ਨਿਰਾਸ਼ਾਜਨਕ ਪਹਿਲੂ ਹੈ ਕਿ ਉਨੀ ਚਰਚਾ ਨਹੀਂ ਹੋ ਰਹੀ ਜਾਂ ਉਹਨਾਂ ਦਬਾਅ ਸੰਗਤ ਵੱਲੋਂ, ਲੋਕਾਂ ਵੱਲੋਂ ਨਹੀਂ ਹੈ ਕਿ ਤੁਸੀਂ ਭਈ ਆਹ ਚੀਜ਼ ਦਿਓ। ਉਹਦਾ ਠੀਕ ਹੈ ਕਿ ਮੀਡੀਆ ਦੇ ਵਿੱਚ ਗੱਲਾਂ ਆਉਂਦੀਆਂ ਨੇ, ਉਸ ਤੋਂ ਬਾਅਦ ਲੋਕ ਚਰਚਾ ਕਰਦੇ ਨੇ, ਲੋਕਾਂ ਦੇ ਡਰ ਖੋਣੇ ਕਈ ਚੀਜ਼ਾਂ ਤਾਂ ਹਲੇ ਭੇਤ ਬਰਕਰਾਰ ਨੇ, ਨਹੀਂ ਤਾਂ ਜਿੱਦੇ ਇਹ ਵੀ ਚੱਕਿਆ ਗਿਆ ਤੇ ਸ਼ਾਇਦ ਇਹ ਵੀ ਆਹ ਵੀ ਚੀਜ਼ਾਂ ਨਾ ਰਹਿਣਗੀਆਂ ਉੱਥੇ।
ਨਾ ਰਹਿਣ।